ਮੰਤਰੀ ਹਰਦੀਪ ਸਿੰਘ ਮੁੰਡੀਆ ਵੱਲੋਂ ਕੱਚੇ ਮਕਾਨਾਂ ਵਾਲੇ 72 ਪਰਿਵਾਰਾਂ ਨੂੰ ਚੈੱਕ ਵੰਡੇ, ਲੋਕ ਭਲਾਈ ਯੋਜਨਾਵਾਂ ਬਾਰੇ ਦਿੱਤੀ ਜਾਣਕਾਰੀ। ਹਲਕਾ ਸਾਹਨੇਵਾਲ ਦੇ ਲੋਕਾਂ ਲਈ ਅੱਜ ਦਾ ਦਿਨ ਖੁਸ਼ੀ ਭਰਿਆ ਰਿਹਾ, ਜਦੋਂ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਨੇ ਆਪਣੇ ਦਫ਼ਤਰ ਵਿਖੇ ਕੱਚੇ ਮਕਾਨਾਂ ਵਿੱਚ ਰਹਿ ਰਹੇ 72 ਗਰੀਬ ਪਰਿਵਾਰਾਂ ਨੂੰ 1,20,000 ਰੁਪਏ ਦੇ ਚੈੱਕ ਵੰਡੇ। ਇਸ ਮਦਦ ਰਾਸ਼ੀ ਨਾਲ ਇਹ ਪਰਿਵਾਰ ਆਪਣੇ ਮਕਾਨਾਂ ਦੀ ਮੁਰੰਮਤ ਜਾਂ ਨਿਰਮਾਣ ਦੇ ਕੰਮ ਦੀ ਸ਼ੁਰੂਆਤ ਕਰ ਸਕਣਗੇ, ਜਿਸ ਨਾਲ ਉਹਨਾਂ ਦੀ ਜੀਵਨ ਸਥਿਤੀ ਵਿੱਚ ਸੁਧਾਰ ਆਵੇਗਾ। ਚੈੱਕ ਵੰਡ ਸਮਾਰੋਹ ਦੌਰਾਨ ਮੰਤਰੀ ਮੁੰਡੀਆ ਜੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਵੱਲੋਂ ਗਰੀਬ ਅਤੇ ਜ਼ਰੂਰਤਮੰਦ ਪਰਿਵਾਰਾਂ ਦੀ ਭਲਾਈ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਸਰਕਾਰ ਦਾ ਮੁੱਖ ਮਕਸਦ ਆਮ ਲੋਕਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣਾ ਹੈ ਅਤੇ ਹਰ ਵਰਗ ਤੱਕ ਸਰਕਾਰੀ ਯੋਜਨਾਵਾਂ ਦਾ ਲਾਭ ਪਹੁੰਚਾਉਣਾ ਹੈ। ਉਨ੍ਹਾਂ ਨੇ 10 ਲੱਖ ਰੁਪਏ ਤੱਕ ਦੀ ਸਿਹਤ ਬੀਮਾ ਸਕੀਮ ਬਾਰੇ ਦੱਸਦਿਆਂ ਕਿਹਾ ਕਿ ਇਸ ਯੋਜਨਾ ਨਾਲ ਗਰੀਬ ਅਤੇ ਮੱਧ ਵਰਗ ਪਰਿਵਾਰਾਂ ਨੂੰ ਵੱਡੀ ਰਾਹਤ ਮਿਲ ਰਹੀ ਹੈ ਅਤੇ ਮਹਿੰਗੇ ਇਲਾਜ ਦੀ ਚਿੰਤਾ ਘੱਟ ਹੋਈ ਹੈ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ ਰਾਹੀਂ ਲੋਕਾਂ ਨੂੰ ਮੁਫਤ ਜਾਂ ਸਸਤੇ ਇਲਾਜ ਦੀ ਸਹੂਲਤ ਮਿਲ ਰਹੀ ਹੈ, ਜਿਸ ਨਾਲ ਲੋਕਾਂ ਦਾ ਭਰੋਸਾ ਸਰਕਾਰ ਉੱਤੇ ਵਧਿਆ ਹੈ। ਮੰਤਰੀ ਮੁੰਡੀਆ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਵੀ ਕਈ ਮਹੱਤਵਪੂਰਨ ਕਦਮ ਚੁੱਕੇ ਗਏ ਹਨ ਤਾਂ ਜੋ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਵਧੀਆ ਪੜ੍ਹਾਈ ਦੀਆਂ ਸਹੂਲਤਾਂ ਮਿਲ ਸਕਣ। ਇਸ ਤੋਂ ਇਲਾਵਾ ਘਰੇਲੂ ਖਪਤਕਾਰਾਂ ਨੂੰ ਬਿਜਲੀ ਬਿੱਲਾਂ ਵਿੱਚ ਮਿਲ ਰਹੀ ਰਾਹਤ ਨਾਲ ਲੋਕਾਂ ਨੂੰ ਵੱਡਾ ਫਾਇਦਾ ਹੋ ਰਿਹਾ ਹੈ ਅਤੇ ਬਹੁਤ ਸਾਰੇ ਪਰਿਵਾਰਾਂ ਦੇ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਉਨ੍ਹਾਂ ਨੇ ਕਿਹਾ ਕਿ ਪੰਜਾਬ ਵਿੱਚ ਵਿਕਾਸ ਦੇ ਕੰਮ ਤੇਜ਼ੀ ਨਾਲ ਚੱਲ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਹੋਰ ਵੀ ਵੱਡੀਆਂ ਸਹੂਲਤਾਂ ਮਿਲਣਗੀਆਂ। ਸਰਕਾਰ ਦਾ ਟੀਚਾ ਹੈ ਕਿ ਹਰ ਪਿੰਡ ਅਤੇ ਸ਼ਹਿਰ ਵਿੱਚ ਬੁਨਿਆਦੀ ਸਹੂਲਤਾਂ ਮਜ਼ਬੂਤ ਕੀਤੀਆਂ ਜਾਣ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਪੀ.ਏ. ਇਕਬਾਲ ਸਿੰਘ, ਬਲਾਕ ਪ੍ਰਧਾਨ ਕੁਲਦੀਪ ਐਰੀ, ਗੁਰਮੀਤ ਸਿੰਘ ਪੱਪੂ ਤਲਵਾੜਾ ਸਮੇਤ ਹੋਰ ਆਗੂ ਅਤੇ ਵਰਕਰ ਵੀ ਮੌਜੂਦ ਸਨ, ਜਿਨ੍ਹਾਂ ਨੇ ਵੀ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਦੇ ਕੰਮਾਂ ਨਾਲ ਆਮ ਲੋਕਾਂ ਨੂੰ ਸਿੱਧਾ ਲਾਭ ਮਿਲ ਰਿਹਾ ਹੈ।
ਬੀਪੀਸੀ ਦਾ, ਫਿਰ ਲੈਂਟਰ ਦਾ, ਫਿਰ ਪਲਸਤਰ ਦਾ। ਇਹਦੇ ਹਿਸਾਬ ਨਾਲ ਤੁਹਾਡੇ ਅਕਾਊਂਟ 'ਚ ਪੈਸੇ ਆਈ ਜਾਣੇ ਆ ਤੇ ਕੰਮਾਂ ਦੀ ਸ਼ੁਰੂਆਤ ਕਰ ਦਿਓ। ਜੇ ਤੁਹਾਡੇ ਤੋਂ ਅੱਧੇ ਪੈਸੇ ਹੋਣ, ਤਾਂ ਕਿਸੇ ਨੂੰ ਨਹੀਂ ਮਿਲਣੇ। ਇਹ ਕੱਚੇ ਮਕਾਨਾਂ ਦੇ ਪੈਸੇ ਆ, ਪਹਿਲਾਂ ਨੀਹਾਂ ਦੇ, ਫਿਰ ਲੈਂਟਰ ਦੇ, ਤਿੰਨ ਕਿਸ਼ਤਾਂ 'ਚ ਪੈਸੇ ਮਿਲਣੇ ਤੁਹਾਨੂੰ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਨੂੰ ਧੰਨਵਾਦ ਤੁਹਾਡਾ, ਤੁਹਾਨੂੰ ਮੁਬਾਰਕਬਾਦ। ਆਪਣੇ ਘਰੇ ਜਿਹੜੇ ਮਿਸਤਰੀ ਲੱਗਣੇ ਆ, ਉਹਦੇ 'ਚ ਵੀ ਜੇ ਤੁਸੀਂ ਆਪ ਮਿਹਨਤ ਕਰੋਗੇ, ਉਹਦੀ ਲੇਬਰ ਦੀ ਦਿਹਾੜੀ ਤੁਹਾਨੂੰ ਤੁਹਾਡੇ ਅਕਾਊਂਟ 'ਚ ਪੈਸੇ ਵੀ ਆ ਜਾਣਗੇ, ਵੱਖਰੇ ਆ ਜਾਣਗੇ। ਉਹ ਕਿੰਨੇ ਬਣਨਗੇ? 346 ਸਾਲ 31,000 ਤੇ ਤੁਹਾਨੂੰ ਹੋਰ ਮਿਲ ਜੂਗਾ। ਜੇ ਤੁਸੀਂ ਲੇਬਰ ਵਾਲੇ ਦੀ ਜਗ੍ਹਾ ਆਪਣਾ ਆਪ ਕੰਮ ਕਰ ਲਿਆ ਤੇ 31,000 ਰੁਪਏ ਉਹ ਵੀ ਤੁਹਾਨੂੰ ਮਿਲ ਜੂਗਾ। ਪਰਿਵਾਰ ਦੇ ਇੱਕ ਮੈਂਬਰ ਦਾ ਨਾਮ ਵਿੱਚ ਪਵਾ ਦਿਓ। ਬਹੁਤ ਬਹੁਤ ਧੰਨਵਾਦ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਹਲਕਾ ਸਾਹਨੇਵਾਲ ਦੇ ਵੱਖ-ਵੱਖ ਪਿੰਡਾਂ ਤੋਂ ਜਿਨ੍ਹਾਂ ਦੇ ਮਕਾਨ ਕੱਚੇ ਸੀ, ਰੁੜ ਗਏ ਸੀ, ਨੁਕਸਾਨ ਹੋ ਗਿਆ ਸੀ ਬਰਸਾਤ ਦੇ ਕਾਰਨ, ਉਹਨਾਂ ਨੂੰ 1,20,000 ਰੁਪਏ ਦੀ ਕਿਸ਼ਤ ਜਿਹੜੀ 1,20,000 ਰੁਪਈਆ ਇਹਨਾਂ ਦੇ ਅਕਾਊਂਟ ਦੇ ਵਿੱਚ ਅੱਜ ਅਸੀਂ ਇਹਨਾਂ ਨੂੰ ਚੈੱਕ ਵੰਡੇ ਗਏ।
ਜਦੋਂ ਕਿ ਆਪਣਾ ਕੱਚਾ ਮਕਾਨ ਜਿਹੜਾ ਸ਼ੁਰੂਆਤ ਕਰਾ ਸਕਦੇ ਆ, 30,000 ਰੁਪਈਆ ਨੀਹਾਂ ਦਾ, 72,000 ਰੁਪਈਆ ਲੈਂਟਰ ਦਾ, 18,000 ਪਲਸਤਰ ਦਾ, ਪਲੱਸ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹੋਰ ਸਕੀਮ ਹੈ ਵੀ 1,31,000 ਰੁਪਈਆ ਇਹਨਾਂ ਨੂੰ, ਜੇ ਇਹ ਲੇਬਰ ਦੀ ਜਗ੍ਹਾ ਆਪ ਕੰਮ ਕਰਨਗੇ ਤੇ 31,000 ਵੀ ਪਵੇਗਾ। ਅਸੀਂ ਪੂਰੇ ਇਹ ਆਪਣੇ ਗਰੀਬ ਪਰਿਵਾਰਾਂ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। 72 ਪਰਿਵਾਰਾਂ ਨੂੰ ਜਿਹੜੇ ਅੱਜ ਇਹ ਚੈੱਕ ਦਿੱਤੇ ਗਏ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ, ਸੇਵਾਦਾਰ ਬਣ ਕੇ ਅਸੀਂ ਸੇਵਾ ਨਿਭਾ ਰਹੇ ਹਾਂ। ਇੱਕ ਇੱਕ ਕੰਮ ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂਆਤ ਤੋਂ ਹੀ ਜਿਵੇਂ ਬਿਜਲੀ ਦੇ ਬਿੱਲ ਮਾਫ ਕੀਤੇ, ਗਰੀਬ ਪਰਿਵਾਰਾਂ ਨੂੰ ਤੇ ਸਹੂਲਤਾਂ ਦਾ ਮਾਣ ਹੁੰਦਾ। ਸੋ ਉਹਨਾਂ ਦੇ ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲ ਰਹੀ ਹੈ, ਬਿਜਲੀ ਦੇ ਬਿੱਲ ਮਾਫ ਹੈ, ਮੁਹੱਲਾ ਕਲੀਨਿਕਾਂ ਦੀ ਸੇਵਾਵਾਂ ਮਿਲ ਰਹੀਆਂ ਤੇ ਨਾਲ ਹੁਣ ਸਾਰੇ ਪਰਿਵਾਰਾਂ ਨੂੰ ਬੇਨਤੀ ਕੀਤੀ ਹੈ ਕਿ 10-10 ਲੱਖ ਦਾ ਜਿਹੜਾ ਮੁਫਤ ਇਲਾਜ ਦਾ ਬੀਮਾ ਮੁੱਖ ਮੰਤਰੀ ਸਾਹਿਬ ਵੱਲੋਂ ਹੈਗਾ, ਉਹ ਜ਼ਰੂਰ ਆਪਣਾ ਕਰਵਾਇਓ। ਕਾਫੀਆਂ ਨੇ ਕਰਵਾ ਲਏ, ਕਾਫੀ ਕਰਵਾਉਣ ਜਾ ਰਹੇ ਆ। ਨਾਲ ਤੀਰਥ ਯਾਤਰਾ ਦੀ ਯੋਜਨਾ ਦੇ ਲਈ ਅਸੀਂ ਹਰ ਪਿੰਡ ਚੋਂ ਬੱਸਾਂ ਭੇਜ ਰਹੇ ਹਾਂ ਤੀਰਥ ਯਾਤਰਾ ਕਰਾਉਣ ਨੂੰ। ਸੋ ਸਾਰੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬੇਨਤੀ ਲਾਈ ਹੈ ਕਿ ਤੁਸੀਂ ਤੀਰਥ ਯਾਤਰਾ ਤੇ ਵੀ ਜ਼ਰੂਰ ਜਾਇਓ, 10 ਲੱਖ ਦਾ ਬੀਮਾ ਜ਼ਰੂਰ ਕਰਾਇਓ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਹਨਾਂ ਦੇ ਨਾਲ ਹਮੇਸ਼ਾ ਹੀ ਇਹਨਾਂ ਦਾ ਸਤਿਕਾਰ ਦਿੰਦੇ ਹੋਏ ਗਰੀਬ ਪਰਿਵਾਰਾਂ ਨੂੰ ਜਿਹੜਾ ਜੋ ਵੀ ਸਹੂਲਤ ਹੋਏਗੀ, ਵੱਧ ਤੋਂ ਵੱਧ ਇਹਨਾਂ ਨੂੰ ਇਸੇ ਤਰ੍ਹਾਂ ਹੀ ਸਹੂਲਤਾਂ ਦਿੰਦੇ ਰਵਾਂਗੇ। ਸੋ ਇਹ ਗਰੀਬ ਪਰਿਵਾਰ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿੰਨੇ ਪਰਿਵਾਰ ਨੂੰ ਜਿਹੜੇ ਮਿਲੇ ਨੇ ਪੈਸੇ?
ਅੱਜ 72 ਪਰਿਵਾਰਾਂ ਨੂੰ ਜਿਹੜਾ 1,20,20,000 ਰੁਪਏ
ਕੀ ਕੀ ਪ੍ਰੋਸੀਜਰ ਹੈ ਇਹਨਾਂ ਦਾ, ਮਤਲਬ
ਇਹਦਾ ਕੁਛ ਵੀ ਨਹੀਂ, ਇਹਨਾਂ ਦੇ ਕੱਚੇ ਮਕਾਨਾਂ ਦੇ ਫਾਰਮ ਭਰਾਏ ਸੀ, ਇਹਨਾਂ ਦੇ ਕੱਚੇ ਮਕਾਨਾਂ ਦੇ ਇਹਨਾਂ ਨੂੰ ਪੈਸੇ ਮਿਲ ਗਏ ਆ। ਇਹ ਹੁਣ ਨੀਹਾਂ ਭਰਾਉਣਗੇ, 30,000 ਰੁਪਏ ਮਿਲ ਜੂਗਾ, ਫਿਰ ਲੈਂਟਰ ਪਾਉਣਗੇ, 72,000 ਮਿਲ ਜੂਗਾ, ਫਿਰ ਇਹਨਾਂ ਨੂੰ ਪਲਸਤਰ ਤੇ 18,000 ਮਿਲ ਜੂਗਾ, ਜਿਹੜਾ ਇਹਨਾਂ ਦਾ ਘਰ ਬਣ ਕੇ ਤਿਆਰ ਹੋ ਜੂਗਾ ਜਿਹੜਾ। ਤੇ ਨਾਲ ਦੀ ਨਾਲ ਲੇਬਰ ਦੇ ਪੈਸੇ ਵੀ ਜੇ ਆਪ ਲੇਬਰ ਕਰਨਗੇ ਤੇ 31,000 ਰੁਪਈਆ ਉਹ ਵੀ ਇਹਨਾਂ ਨੂੰ ਇਹਨਾਂ ਦੇ ਅਕਾਊਂਟ 'ਚ ਆ ਜਾਊ। ਬਹੁਤ ਬਹੁਤ ਧੰਨਵਾਦ।